ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਸਾਧੂ ਸਿੰਘ Dharamsot ਵੀ ਮੰਤਰੀ ਬਣੇ ਨੇ, ਸਾਡੇ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਸਭ ਤੋਂ ਵੱਧ ਪ੍ਰਾਇਓਰਟੀ ਤੁਹਾਨੂੰ ਕੀ ਲੱਗਦਾ ਹੈਗਾ, ਕਿਹੜੇ ਕੰਮ ਦੇ ਉੱਤੇ ਸਰਕਾਰ ਨੂੰ ਪ੍ਰਾਇਓਰਟੀ ਰੱਖਣੀ ਚਾਹੀਦੀ ਹੈ, ਕਿਹੜਾ ਕੰਮ ਸਭ ਤੋਂ ਪਹਿਲਾਂ ਕਰਨਾ ਚਾਹੀਦਾ?
ਗੱਲ ਇਹ ਹੈ, ਪੰਜਾਬ ਤਾਂ ਸਾਰਾ ਹੀ ਵਿੰਨਿਆ ਪਿਆ, ਪ੍ਰਾਇਓਰਟੀ ਕੀ ਕਰੀਏ, ਸਾਰਾ ਹੀ ਠੀਕ ਕਰਨ ਵਾਲਾ ਹੈ। ਪਹਿਲਾਂ ਤਾਂ ਸਭ ਤੋਂ ਜਿਹੜੀ ਜ਼ਰੂਰੀ ਹੈ, ਆ ਜਿਹੜਾ ਨੌਜਵਾਨਾਂ ਦਾ ਵਾਅਦਾ ਕੀਤਾ ਸੀ ਕਿ ਨਸ਼ਿਆਂ ਦਾ, ਜਵਾਨੀ ਨੂੰ ਬਚਾਉਣਾ ਹੈ, ਜਿਨ੍ਹਾਂ ਨੇ ਪੰਜਾਬ ਨੂੰ ਸੰਭਾਲਣਾ ਹੈ ਆਉਣ ਦੇ ਫਿਊਚਰ, ਪਹਿਲਾਂ ਨਸ਼ੇ ਬੰਦ ਕਰਾਉਣੇ ਨੇ। ਉਸ ਤੋਂ ਬਾਅਦ ਅੱਜ ਕਿਸਾਨ ਵੀ ਰੁਲਿਆ ਫਿਰਦਾ, ਉਹਨੂੰ ਵੀ ਤਕੜਾ ਕਰਨਾ ਹੈ, ਸੁਸਾਈਡ ਕਰ ਰਿਹਾ, ਇੰਡਸਟਰੀ ਤਬਾਹ ਹੋ ਗਈ। ਆ ਸਰਕਾਰ ਵਾਲਿਆਂ ਤੋਂ ਡਰਦੇ ਕਈ ਤਾਂ ਪਲਾਨ ਕਰ ਗਏ ਇੱਥੋਂ, ਇੰਡਸਟਰੀ ਬਚਾਉਣੀ ਹੈ। ਐਂਡ ਜੋ ਸਿਸਟਮ ਵਿਗੜਿਆ ਹੋਇਆ, ਜੋ ਪੰਜਾਬ ਸਰਕਾਰ ਨੇ ਦਸ ਸਾਲ ਦੇ ਵਿੱਚ ਮਨਮਰਜ਼ੀਆਂ ਕਰਕੇ ਵਿਗਾੜਿਆ, ਉਹਨੂੰ ਠੀਕ ਕਰਨਾ ਹੈ। ਔਰ ਪੰਜਾਬ ਦੇ ਲੋਕਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਚੀਫ ਮਿਨਿਸਟਰ ਕਾਂਗਰਸ ਪਾਰਟੀ ਨੇ ਐਲਾਨ ਕੀਤਾ ਹੈ, ਪ੍ਰਧਾਨ ਬਣਾਇਆ, ਉਦੋਂ ਤੋਂ ਹੀ ਸੋਚ ਲਿਆ ਜੋ ਕਾਂਗਰਸ ਪਾਰਟੀ ਨੇ ਨਾਅਰਾ ਦਿੱਤਾ ਸੀ, ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਪੰਜਾਬ ਦੇ ਲੋਕਾਂ ਨੇ ਆਪਣਾ ਨਾਅਰਾ ਪੂਰਾ ਕਰ ਦਿੱਤਾ, ਪੂਰੇ ਜ਼ੋਰ ਨਾਲ ਲਿਆਂਦਾ।
ਹੁਣ ਤੁਹਾਨੂੰ
ਔਰ ਕੈਪਟਨ ਅਮਰਿੰਦਰ ਸਿੰਘ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਜੋ ਉਹਨਾਂ ਨੇ ਪੰਜਾਬ ਲਈ ਕੀਤਾ ਹੈ, ਉਹਨੂੰ ਵੇਖਦਿਆਂ ਪੰਜਾਬ ਦੇ ਲੋਕਾਂ ਨੇ ਫਤਵਾ ਦਿੱਤਾ ਹੈ। ਔਰ ਮੈਨੂੰ ਪੂਰੀ ਉਮੀਦ ਹੈ ਜੋ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਹੈ ਮੁੱਖ ਮੰਤਰੀ ਜੀ ਨੇ, ਉਹ ਇਨਮਿਨ ਲਾਗੂ ਹੋਏਗਾ ਔਰ ਬਿਮਾਰ ਪਏ ਪੰਜਾਬ ਨੂੰ ਤੰਦਰੁਸਤ ਜਲਦੀ ਕਰ ਦਿਆਂਗੇ।
ਹੁਣ ਤੁਸੀਂ ਕੈਬਨਿਟ ਮੰਤਰੀ ਤਾਂ ਬਣ ਗਏ ਹੋ, ਪੋਰਟਫੋਲੀਓ ਕਿਹੜਾ ਮਿਲ ਰਿਹਾ ਤੁਹਾਨੂੰ?
ਪੋਰਟਫੋਲੀਓ ਏ ਬੀ ਸੀ ਜਿਹੜਾ ਮਰਜ਼ੀ ਮਿਲ ਜਾਏ, ਮੈਨੂੰ ਸਾਰਾ ਕੁਛ ਆਉਂਦਾ ਹੈ। ਮੈਂ ਮੈਂ ਦਿਹਾੜੀਦਾਰ ਤੋਂ ਲੈ ਕੇ, ਡਰਾਈਵਰ ਤੋਂ ਲੈ ਕੇ, ਇੰਡਸਟਰੀ ਵਾਲੇ ਤੋਂ ਲੈ ਕੇ, ਖੇਤੀ ਵਾਲੇ ਤੋਂ ਲੈ ਕੇ, ਕੋਈ ਐਸਾ ਪੰਜਾਬ ਦਾ ਕਲਚਰ ਨਹੀਂ ਹੈ ਜਿੱਥੇ ਜਿਹਦੇ ਵਾਸਤੇ ਮੈਂ ਜਾਣਦਾ ਨਹੀਂ। ਜਿੱਥੇ ਸੀ ਐਮ ਸਾਹਿਬ ਨੇ ਜਿਹੜਾ ਕੰਮ ਤੋਂ ਲੈਣਾ, ਉਹ ਮੈਂ ਬਖੂਬੀ ਨਾਲ ਨਿਭਾਵਾਂ।
ਤੁਹਾਡੀ ਕੀ ਇੱਛਾ ਕੀ ਹੈ, ਤੁਹਾਡੀ ਕਿਸ ਫੀਲਡ, ਕਈ ਵਾਰ ਕੋਈ ਇੰਟਰਸਟ ਹੁੰਦਾ, ਤੁਹਾਡਾ ਕੋਈ ਇੰਟਰਸਟ ਹੈ ਸਪੈਸੀਫਿਕਲੀ ਇਹ ਫੀਲਡ 'ਚ ਕੰਮ ਕਰਨਾ ਗਾ?
ਮੇਰਾ ਇੰਟਰਸਟ ਇਹ ਹੈ ਕਿ ਪੰਜਾਬ ਦਾ ਭਲਾ ਹੋਵੇ, ਪੰਜਾਬ ਦੀ ਤਰੱਕੀ ਹੋਵੇ, ਕੋਈ ਵੀ ਮਿਲੇ ਡਟ ਕੇ ਕਰਾਂਗੇ।
ਇੱਕ ਲਾਲ ਬੱਤੀ ਕਲਚਰ ਤੇ ਸਪੈਸ਼ਲੀ ਮੈਨੀਫੈਸਟੋ 'ਚ ਕਿਹਾ ਗਿਆ ਸੀਗਾ ਕਿ ਲਾਲ ਬੱਤੀ ਕਲਚਰ ਖਤਮ ਕੀਤਾ ਜਾਊਗਾ, ਫਾਊਂਡੇਸ਼ਨ ਸਟੋਨ ਨੇ ਜਿਹੜੇ ਉਹ ਨਹੀਂ ਰੱਖੇ ਜਾਣਗੇ, ਹੈਲੀਕਾਪਟਰ ਬਾਹਰ ਨਹੀਂ, ਹੈਲੀ ਸਿਰਫ ਬਾਹਰਲੇ ਯੂਜ਼ ਕਰਨਗੇ ਮੁੱਖ ਮੰਤਰੀ, ਤਾਂ ਇਹ ਚੀਜ਼ਾਂ ਲਾਗੂ ਹੋਣਗੀਆਂ ਸਰਕਾਰ 'ਚ?
ਇਹਦਾ ਜਵਾਬ ਤਾਂ ਸੀ ਐਮ ਸਾਹਿਬ ਦੇ ਸਕਦੇ ਨੇ, ਮੇਰੇ ਵਾਸਤੇ ਗੱਲ ਨਹੀਂ। ਜੋ ਸੀ ਐਮ ਸਾਹਿਬ ਕਹਿਣਗੇ ਕਰਾਂਗੇ।
ਚੰਨੀ ਸਾਹਿਬ ਨੇ ਅੱਜ ਲਾਲ ਬੱਤੀ ਉੱਥੇ ਉਤਾਰਤੀ, ਜਦੋਂ ਆਪਾਂ ਉੱਥੇ ਗਵਰਨਰ ਹਾਊਸ ਸੀ, ਉਹਨਾਂ ਨੇ ਸਾਰੇ ਮੀਡੀਆ ਦੇ ਸਾਹਮਣੇ ਆਪਣੀ ਲਾਲ ਬੱਤੀ ਉਤਾਰਤੀ, ਕਹਿੰਦੇ ਮੈਂ ਲਾਲ ਬੱਤੀ ਨਹੀਂ ਲੈਣੀ।
ਕੱਲੀ ਬੱਤੀ ਉਤਾਰਨ ਨਾਲ ਨਹੀਂ ਸਾਰਾ ਸਿਸਟਮ ਠੀਕ ਹੁੰਦਾ, ਇਹ ਸੰਵਿਧਾਨਕ ਬੱਤੀ ਹੈ। ਹਾਂ, ਬਹੁਤ ਸਾਡਾ ਕਹਿੰਦਾ ਉਤਾਰ ਦਾਂਗੇ। ਮੈਂ ਸਮਝਦਾ ਜਿਹੜੀ ਬੱਤੀ ਹੈ ਮੈਨੂੰ ਨਹੀਂ ਮਿਲੀ ਹੈ, ਇਹ ਸੰਵਿਧਾਨ 'ਚ ਹੈ, ਪੰਜਾਬ ਦੀ ਜਨਤਾ ਨੂੰ ਮਿਲੀ ਹੈ, ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਨੇ ਚੁਣ ਕੇ ਭੇਜਿਆ ਉਹਨਾਂ ਨੂੰ ਮਿਲੀ ਹੈ। ਬਾਕੀ ਜੋ ਹੁਕਮ ਹੋਊਗਾ ਸਭ ਬੌਸ ਦਾ, ਜੋ ਕੈਪਟਨ ਸਾਹਿਬ ਦਾ ਹੁਕਮ ਹੋਊਗਾ ਕਰਾਂਗੇ।
ਕਿਉਂਕਿ ਮੈਨੀਫੈਸਟੋ 'ਚ ਇਹ ਗੱਲ ਸੀ, ਮੈਂ ਤਾਂ ਕਹਿ ਰਿਹਾ, ਮੈਨੀਫੈਸਟੋ 'ਚ ਬਕਾਇਦਾ ਦਾ ਜ਼ਿਕਰ ਕੀਤਾ ਸੀ ਮਨਪ੍ਰੀਤ ਬਾਦਲ ਨੇ। ਉਹਨਾਂ ਨੇ ਵੀ ਅੱਜ ਸਿਕਿਉਰਿਟੀ ਵੀ ਨਹੀਂ ਲਈ ਤੇ ਬੱਤੀ ਵੀ ਨਹੀਂ ਲਈ, ਗੱਡੀ ਵੀ ਨਹੀਂ ਲਈ ਉਹਨਾਂ ਨੇ ਤਾਂ।
ਅੱਛਾ ਅੱਛਾ, ਚਲੋ ਗੱਲ ਇਹ ਹੈ, ਇਹਦਾ ਮੈਂ ਜਵਾਬ ਕਦੇ ਫੇਰ ਦਊਂਗਾ। ਜੋ ਮੇਰਾ ਤਾਂ ਸੌ ਹੱਥ ਰੱਸਾ ਸੇ ਦੇ ਗੰਢ, ਜੋ ਚੀਫ ਮਿਨਿਸਟਰ ਦਾ ਹੁਕਮ ਹੋਊਗਾ ਉਹ ਕਰਾਂਗੇ।
ਕੀ ਲੱਗਦਾ ਹੈਗਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਅੰਦਰ, ਜਿਵੇਂ ਤੁਸੀਂ ਕਿਹਾ ਕਿ ਪ੍ਰਾਇੋਰਟੀਆਂ ਕਾਫੀ ਨੇ, ਕਾਫੀ ਸਾਰਾ ਪੰਜਾਬ ਹੀ ਤੁਸੀਂ ਕਿਹਾ ਬਰਬਾਦ ਹੋਇਆ ਦਸ ਸਾਲਾਂ ਦੇ ਅੰਦਰ, ਸਪੈਸੀਫਿਕਲੀ ਨਸ਼ੇ ਦੇ ਬਾਰੇ ਚਾਰ ਹਫ਼ਤਿਆਂ ਦੀ ਗੱਲ ਕਹੀ ਸੀ, ਤੇ ਸਪੈਸੀਫਿਕਲੀ ਨਸ਼ੇ ਤੋਂ ਬਿਨਾਂ ਕੋਈ ਹੋਰ ਕੀ ਚੀਜ਼ ਦੇ ਉੱਤੇ ਫੋਕਸ ਕੀਤਾ ਜਾ ਸਕਦਾ?
ਹਾਂਜੀ, ਦੇਖੋ ਨਸ਼ਾ ਤਾਂ ਹੈ ਹੀ ਹੈ, ਹੋਕਸ ਕੀ ਹੈ, ਇੰਡਸਟਰੀ ਬਿਮਾਰ ਪਈ ਹੈ, ਇੰਡਸਟਰੀ ਤਬਾਹ ਹੋ ਗਈ, ਬਾਹਰ ਪਲਾਇਨ ਕਰ ਗਈ, ਉਹਨਾਂ ਨੂੰ ਤੰਦਰੁਸਤ ਕਰਨਾ। ਜੇ ਜਿਹੜੇ ਸੂਬੇ ਦੀ ਇੰਡਸਟਰੀ ਨਹੀਂ ਹੈ ਉਹ ਸੂਬਾ ਤਾਂ ਪਛੜ ਗਿਆ। ਹਰਿਆਣਾ ਸਾਡੇ ਨਾਲੋਂ ਅੱਗੇ ਕਿਉਂ ਵਧਿਆ? ਉੱਥੇ ਇੰਡਸਟਰੀ ਜਾਗਰੂਕ ਹੋ ਗਈ, ਤੰਦਰੁਸਤ ਹੋ ਗਈ। ਸਾਡੇ ਵਾਲਿਆਂ ਨੇ ਡਾਊਨ ਕਰਤੀ, ਭਜਾਤੀ। ਇਸ ਕਰਕੇ ਇੰਡਸਟਰੀ ਨੂੰ ਬਚਾਉਣਾ ਹੈ, ਕਿਸਾਨੀ ਨੂੰ ਬਚਾਉਣਾ ਹੈ। ਪੰਜਾਬ ਕਿਸਾਨੀ ਖਿੱਤਾ ਹੈ, ਕਿਸਾਨੀ ਦੇ ਨਾਲ ਘੁੰਮਦਾ ਹੈ। ਇਸ ਕਰਕੇ ਕਿਸਾਨੀ ਨੂੰ ਬਹੁਤ ਮਜ਼ਬੂਤ ਕਰਨ ਦੀ ਜ਼ਰੂਰਤ ਹੈ, ਇੰਡਸਟਰੀ ਨੂੰ ਬਚਾਉਣ ਔਰ ਦੂਜੀ ਵਾਰੀ ਬਾਹਰੋਂ ਹੋਰ ਲਿਆਉਣ ਦੀ ਜ਼ਰੂਰਤ ਹੈ, ਤਾਂ ਸੂਬਾ ਹੀ ਤਰੱਕੀ ਕਰ ਸਕਦਾ।
Dharamsot ਸਾਹਿਬ, ਕਾਫੀ ਬਰਡਨ ਆ ਇਕਨੋਮੀ ਦੇ ਉੱਤੇ, ਕਹਿੰਦੇ ਕਾਫੀ ਕਰਜ਼ਾ ਪੰਜਾਬ ਸਿਰ, ਪਰ ਜਿਹੜੇ ਵਾਅਦੇ ਸੀ ਇੱਕ ਘਰ 'ਚ ਇੱਕ ਨੌਕਰੀ, ਸਮਾਰਟਫੋਨ, ਇਹ ਸਾਰੀਆਂ ਚੀਜ਼ਾਂ ਦੇ ਬਕਾਇਦਾ ਤੌਰ ਦੇ ਉੱਤੇ ਵਾਅਦੇ ਕੀਤੇ ਗਏ ਸੀ। ਤੁਹਾਨੂੰ ਕੀ ਲੱਗਦਾ ਸਰਕਾਰ ਕਦੋਂ ਤੱਕ, ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਨੇ ਵੀ ਕਿਹਾ ਇਹਨੂੰ ਲਾਗੂ ਕਰਾਂਗੇ, ਮਨਪ੍ਰੀਤ ਬਾਦਲ ਵੀ ਕਹਿ ਰਹੇ ਨੇ, ਕਦੋਂ ਤੱਕ ਤੁਹਾਨੂੰ ਲੱਗਦਾ ਗਾ ਕਿ ਇਹ ਚੀਜ਼ਾਂ ਪ੍ਰੈਕਟੀਕਲੀ ਹੋ ਪਾਉਣਗੀਆਂ?
ਗੱਲ ਇਹ ਹੈ, ਜੋ ਕਿਹਾ ਉਹ ਕਰਾਂਗੇ। ਸਿਆਣੇ ਕਹਿੰਦੇ ਜਿਉਂ-ਜਿਉਂ ਕੰਬਲੀ ਭਿੱਜਦੀ ਹੈ ਤਿਉਂ-ਤਿਉਂ ਭਾਰੀ ਹੁੰਦੀ ਆ। ਜਿਉਂ-ਜਿਉਂ ਹੁਣ ਦੇਖਦੇ ਹਾਂ ਕੰਮ ਚੱਲਾਂਗੇ, ਜੋ ਕਿਹਾ ਪੂਰਾ ਕਰਾਂਗੇ ਅਸੀਂ।
ਸੋ ਇਹ ਸਨ ਸਾਧੂ ਸਿੰਘ Dharamsot, ਜਿਨ੍ਹਾਂ ਦਾ ਕਹਿਣਾ ਕਿ ਸਾਰਾ ਕੁਝ ਜੋ ਹੁਣ ਤੱਕ ਵਾਅਦੇ ਕੀਤੇ ਗਏ ਨੇ ਮੈਨੀਫੈਸਟੋ 'ਚ, ਚਾਹੇ ਹੋਰ ਚੀਜ਼ਾਂ ਨੇ, ਜੋ ਵੀ ਪੰਜਾਬ ਨੂੰ ਅੱਗੇ ਲਿਆਉਣ ਦੀ ਗੱਲ ਆ, ਉਹਦੇ ਲਈ ਕਾਂਗਰਸ ਪਾਰਟੀ ਤੇ ਕੈਪਟਨ ਅਮਰਿੰਦਰ ਸਿੰਘ ਕਦਮ ਚੁੱਕਣਗੇ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, A B P news, Chandigarh.